ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਦਿਨ ਦਿਖਾਵਾਂਗੇ ਮਈਆਂ ਤਾਜ਼ੀਆਂ ਸੂਈਆਂ ਵੀਆਂ ਤੇ ਲਗਭਗ ਛੇ ਦਿਖਾਵਾਂਗੇ ਬਹਿਣਾ, ਦੋ ਤਿੰਨ ਕੁ ਗੱਬਣਾ ਤੇ ਬਾਕੀ ਹੈਗੇ ਸੂਈਆਂ ਵਾ। ਕੱਲੇ ਕੱਲੇ ਬਾਰੇ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ ਗਾ, ਕੋਠੇ ਰੰਗੀਆਂ ਵਾਲੇ ਵੱਜਦੇ ਆ।
ਠੀਕ ਹੈ।
ਜਿਹੜਾ ਲੁਧਿਆਣਾ ਵਾਲਾ ਰੋਡ ਆ, ਵੱਡਾ ਹਾਈਵੇ ਰੋਡ, ਉਹ ਰੋਡ ਦੇ ਬਿਲਕੁਲ ਉੱਤੇ ਨੌਰ ਆਪਣਾ ਸੇਖਾ ਕੈਂਚੀਆਂ ਤੇ।
ਠੀਕ ਹੈ। ਠੇਕਾ ਕੈਂਚੀ ਦੇ ਲੱਕੜਾਂ ਪਈਆਂ ਬਾਹਰ ਹਨਾ?
ਹਾਂ, ਜਮਾ ਪੱਕੀ ਨਿਸ਼ਾਨੀ ਆ ਆਪਣੀ। ਉਹ ਗਾਠਾ।
ਮੋਬਾਈਲ ਨੰਬਰ ਆਪਣਾ?
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ।
ਹਾਂਜੀ।
ਤੇ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖਦੇ ਹਾਂ ਤਾਜੀ ਸੂਈ ਵੀ।
ਹਾਂ ਬਾਈ ਜੀ, ਕੱਲ ਸੂਈ ਆ ਇਹ ਬੱਚੀ ਜਰਸੀ।
ਠੀਕ ਹੈ।
ਆਵਰੇ ਤੁਰ ਪੁੱਤ।
ਇਹ ਜਰਸੀ ਹਲਕਾ ਜਿਹਾ ਕ੍ਰਾਸ ਪਾਣਾ ਹਨਾ?
ਹਾਂ, ਇਹ ਮੰਨੋ ਜੀ ਐਚ ਐਫ ਤੇ ਜਰਸੀ ਦਾ ਕ੍ਰਾਸ ਆ, ਮਤਲਬ ਤਕਰੀਬਨ ਸੱਤਰ ਪਰਸੈਂਟ ਜਰਸੀ ਖੁੱਲੀ ਆ।
ਠੀਕ ਹੈ। ਦੁੱਧ ਹੁਣ ਸ਼ਾਮ ਦਾ ਟਾਈਮ ਹੈ, ਚਵਾਈ ਇਹਦੀ ਹੋਣੀ ਹੈ ਹਨਾ?
ਹਾਂ, ਚਵਾਈ ਹੋਣੀ ਆ ਬਾਈ ਜੀ, ਇਹ ਕੱਲ ਦੀ ਸੂਈ ਹੋਈ ਆ।
ਬੱਚਾ ਮੂਹਰੇ ਆ, ਪਸਮਾ ਚ ਆਈ ਵੀ ਹੈ ਹਨਾ?
ਆਪਾਂ ਜਿਹੜੀ ਗੱਲ ਕਵਾਂਗੇ ਨਾ, ਜੇ ਕੱਲ ਦੀ ਸੂਈ ਕਹਾਂਗੇ ਤਾਂ ਕੱਲ ਦੀ ਸੂਈ ਵੀ ਹੋਊਗੀ, ਜੇ ਚਾਰ ਦਿਨਾਂ ਦੀ ਸੂਈ ਕਹਾਂਗੇ ਤਾਂ ਚਾਰ ਦਿਨਾਂ ਦੀ ਸੂਈ ਹੋਊਗੀ।
ਠੀਕ ਹੈ, ਸੂਆ ਦੂਸਰਾ ਸੂਈ ਵੀ ਹੈ।
ਸੂਆ ਦੂਜਾ ਪਿਓਰ ਜੀ, ਛੇ ਦੰਦ ਆ।
ਛੇ ਦੰਦ ਤੇ ਦੁੱਧ ਮਿਣਨ ਵਾਲਾ ਕਿੰਨਾ ਹੋਊ ਹੁਣ?
ਬਾਈ ਜੀ, ਮਾਲਕ ਨੇ ਆਪਾਂ ਨੂੰ ਅਠਾਰਾਂ ਕਿਲੋ ਦੁੱਧ ਦੱਸਿਆ ਵੀ ਪਹਿਲਾਂ ਨੇ ਦਿੱਤਾ, ਕਿਉਂਕਿ ਗਰਮੀ ਆ ਜ਼ਿਆਦਾ, ਮੌਸਮ ਬਹੁਤ ਜ਼ਿਆਦਾ ਖਰਾਬ ਆ।
ਠੀਕ ਹੈ। ਠੀਕ ਹੈ।
ਬਸ ਅਠਾਰਾਂ ਕਿਲੋ ਹੀ ਮੰਨ ਕੇ ਲੈ ਜੇ ਜਿਹੜਾ ਵੀਰ ਲੈ ਕੇ ਜਾਊ ਗਾਂ ਬਾਈ ਚੌਵੀ ਕਿਲੋ ਵਾਲੀ।
ਮੌਸਮ ਠੰਡਾ ਹੋ ਗਿਆ ਤਾਂ ਬਾਅਦ ਨਹੀਂ ਅਠਾਰਾਂ ਦੇ ਚੱਲੋ।
ਹਾਂ, ਮੌਸਮ ਠੰਡਾ ਕੀ ਗੱਲ ਨਾ ਵੀਰੇ, ਉਨੀ ਕੇਅਰ ਨਹੀਂ ਹੁੰਦੀ ਹਰ ਇੱਕ ਵੀਰ ਤੋਂ। ਜੇ ਹੁਣ ਆਪਾਂ ਚੌਵੀ ਕਿਲੋ ਕਹਿ ਦਈਏ, ਇਹਨੇ ਕੱਢਣਾ ਅਠਾਰਾਂ ਕਿਲੋ, ਅਗਲਾ ਕਹਿੰਦਾ ਯਾਰ ਉਹਨੇ ਚੌਵੀ ਕਿਲੋ ਕਿਹਾ ਸੀ, ਅਠਾਰਾਂ ਹੀ ਕੱਢਦੀ ਹੈ।
ਸਾਈਕਲ ਨੂੰ ਮੋਟਰਸਾਈਕਲ ਇਹਦਾ ਕੋਈ ਫਾਇਦਾ ਨਹੀਂ।
ਹਾਂ, ਕਿਉਂਕਿ ਅਗਲਾ ਆਪਾਂ ਲਾਂਭੇ ਤੋਂ ਡਰਦੇ ਆ, ਆਪਾਂ ਲਾਂਭਾ ਨਹੀਂ ਲੈਣਾ ਕਿਸੇ ਵੀ ਵੀਰ ਦਾ।
ਠੀਕ ਹੈ, ਕਿਉਂਕਿ ਆਪਣਾ ਮੰਨ ਕੇ ਚਲੋ ਰੋਜੀ ਰੋਟੀ ਬਿਜ਼ਨਸ ਇਹੀ ਹੈ।
ਬਾਈ ਜੀ, ਰੋਜ਼ ਦਾ ਕਾਰੋਬਾਰ ਆ, ਰੋਜ਼ ਆਪਾਂ ਕਿੱਤਾ ਇਹੀ ਆਪਣਾ।
ਠੀਕ ਹੈ,
ਜੇ ਝੂਠ ਪਾਣ ਬੋਲਾਂਗੇ ਕਿੰਨਾ ਚਿਰ ਕੰਮ ਚੱਲੂਗਾ?
ਜਾਇਜ਼ ਗੱਲ। ਤੇ ਧਾਰਾਂ ਧੂਰਾਂ ਦੇ ਇੱਕ ਨੰਬਰ ਆ,
ਮੈਂ ਕਿਹਾ ਸੋਨੇ ਵਰਗੀ ਆ ਜੀ। ਹਾਲ ਆਪਾਂ ਪਹਿਲਾਂ ਧਾਰਾਂ ਹੀ ਮਾਰ ਕੇ ਦਿਖਾ ਦਿੰਨੇ ਆ।
ਬਾਕੀ ਨਿਆਣਾ ਪਾਉਣ ਦੀ ਕੋਈ ਜ਼ਰੂਰਤ ਹੀ ਨਹੀਂ ਹਨਾ।
ਡਾਂਗਾਂ ਵਰਗੀ ਚਵਾਈ ਆ,
ਬਸ ਠੀਕ ਆ, ਮਗਰ ਥੋੜਾ ਜਿਹਾ ਮਾਰ ਦੇ ਧਾਰਾਂ। ਸੋ ਵੀਰੇ
ਚੰਗੀ ਕੇਅਰ ਕਰਨ ਵਾਲਾ ਵੀਰ ਹੋਇਆ ਤਾਂ ਵੀਹ ਕਿਲੋ ਖੜੇ ਪੁੱਤਰ ਚਲ ਕਰੋ।
ਚੋਣ ਚਵਾ ਰੇਟ ਇਹਦਾ ਫਿਰ ਕੀ ਰਹਿਣਾ ਹੈਗਾ?
ਇੱਕ ਮੇਰੀ ਹੱਥ ਬੰਨ ਕੇ ਬੇਨਤੀ ਆ ਸਾਰੇ ਵੀਰਾਂ ਨੂੰ, ਇੱਕ ਤਾਂ ਵੀਡੀਓ ਪੂਰੀ ਦੇਖਿਆ ਕਰੋ, ਕਿਉਂਕਿ ਪੂਰੀ ਵੀਡੀਓ ਦੇਖੋਗੇ ਤੁਹਾਨੂੰ ਕੋਈ ਨਾ ਕੋਈ ਡੰਗਰ, ਕੋਈ ਚੀਜ਼ ਹਰ ਇੱਕ ਵੀਡੀਓ 'ਚ ਦੇਖਣ ਨੂੰ ਮਿਲਦੀ ਆ, ਪਸੰਦ ਆ ਜਾਂਦਾ ਹੁੰਦਾ।
ਠੀਕ ਹੈ, ਜਾਇਜ਼ ਗੱਲ ਆ, ਪਸੰਦ ਆਇਆ ਤਾਂ ਬੰਦਾ ਕੋਈ।
ਦੂਜਾ ਨੰਬਰ, ਜਿਹੜੇ ਆਪਣੇ ਰੇਟ ਹੋਣਗੇ ਉਹ ਬਸ ਹਜ਼ਾਰ ਪੰਜ ਸੌ ਦੇ ਛੋੜ ਵਾਲੇ ਹੋਣਗੇ ਭਾਈ ਬਣ ਕੇ, ਜ਼ਿਆਦਾ ਘੱਟ ਵਾਲੇ ਨਾ ਖੇਚਲਾ ਕਰਨ ਆਪਾਂ ਕੋਈ।
ਠੀਕ ਹੈ, ਠੀਕ ਹੈ, ਬਾਹਲਾ ਫਾਲਤੂ ਮੰਗਣਾ ਹੀ ਨਹੀਂ ਆਪਾਂ।
ਹਾਂ, ਕਿਉਂਕਿ ਆਪਣਾ ਕੋਈ ਹੰਕਾਰ ਮਾਨ ਨਹੀਂ ਹੈਗਾ, ਅਗਲਾ ਕਹਿੰਦਾ ਯਾਰ ਰੋਬ ਨਾ ਕਹਿੰਦੇ ਆ, ਉਹ ਚੀਜ਼ ਨਹੀਂ।
ਠੀਕ ਹੈ,
ਇਹ ਜਿਹੜੀ ਬੱਚੀ ਆ ਬਾਈ ਜੀ, ਇਹ ਆਪਾਂ ਬਹੱਤਰ ਹਜ਼ਾਰ ਦੀ ਦੇ ਦਾਂਗੇ।
ਛੋਟ ਸੱਪਾ ਹੋ ਜਾਊਗਾ।
ਹਾਂ, ਛੋੜ ਛੱਪਾ ਕਰ ਦਿਆਂਗੇ, ਮਾਨਤਾਨ ਕਰ ਦਿਆਂਗੇ।
ਕਹਾਉਣ ਨੂੰ ਆਮ ਕੋਈ ਵੀ ਹੋਰ ਵਪਾਰੀ ਹੁੰਦਾ, ਮੈਂ ਕਿਸੇ ਦਾ ਨਾਂ ਨਹੀਂ ਬਦਨਾਮ ਕਰਦਾ, ਤਾਂ ਇਹਨੂੰ ਬਾਈ ਤੋਂ ਚੌਵੀ ਕਿਲੋ ਦੁੱਧ ਦੱਸਦਾ, ਆਪਾਂ ਅਠਾਰਾਂ ਕਿਲੋ ਦੱਸਿਆ, ਇਹ ਪ੍ਰੋਪਰ ਦੇਊਗੀ।
ਦੋ ਨੰਬਰ ਵੈੜ ਦੇਖੀਏ ਨੇ, ਬੱਚੇ ਇੱਕ ਦੱਸਦਾ, ਬੱਚੇ ਸਾਰੇ ਦੇ ਆਪਣੇ ਲਾਏ ਵੇ ਆ।
ਹਾਂਜੀ ਬਾਈ ਜੀ, ਸਾਰੀਆਂ ਪਸ਼ਮਾ ਕੇ ਖੜਾਈਆਂ ਹੋਈਆਂ ਨੇ, ਉਹਦੇ ਕਾਰਨ ਆਪਾਂ ਧਾਰਾਂ ਚਵਾਈ ਹਰ ਇੱਕ ਚੀਜ਼ ਵੀਡੀਓ 'ਚ ਹੀ ਦਿਖਾ ਦੇਣੀ ਆ।
ਜਾਇਜ਼ ਗੱਲ ਆ।
ਬਸ ਕਿਸੇ ਵੀਰ ਨੂੰ ਮਤਲਬ ਦੇਖਣ ਆਉਣ ਵੀ ਦੀ ਵੀ ਲੋੜ ਨਹੀਂ, ਜਿੰਨੀ ਚੀਜ਼ ਕਹਾਂਗੇ ਉਨੀ ਫੁੱਲ ਗਾਰੰਟੀ ਹੋਊਗੀ ਆਪਣੀ।
ਸੋ ਵੀਰੋ, ਇਹ ਕਹਿਮਾ ਸੂਆ ਸੂਈ ਆ?
ਪਹਿਲਾਂ ਨਾ ਬਾਈ ਜੀ, ਬਿਲਕੁਲ ਬੱਚੀ ਆ।
ਬੱਚਾ ਕੀ ਆ? ਕਹਿਮਾ ਦੇਣਾ ਸੂਈ ਨੂੰ?
ਸੂਈ ਨੂੰ ਅੱਜ ਬਾਈ ਜੀ ਚੌਥਾ ਦਿਨ ਆਪਣੇ ਕੋਲੇ ਸੂਈ, ਤੀਜਾ ਦਿਨ, ਪਰਸੋਂ ਸੂਈ ਆ, ਪਰਸੋਂ ਸੂਈ ਹੈ, ਪਰਸੋਂ ਸੂਈ ਆ, ਆਪਣੇ ਕੋਲੇ ਸੂਈ ਆ।
ਠੀਕ ਠੀਕ ਹੈ
ਜੇਰ ਜੱਪੇ ਦੀ ਫੁੱਲ ਓਕੇ ਆ ਜਮਾ।
ਠੀਕ ਹੈ
ਜਿਹੜੀ ਗੱਲ ਆ ਚਵਾਈ ਦੀ, ਧਾਰਾਂ ਦੀ, ਕੋਈ ਆਵਲ ਨਹੀਂ, ਕੋਈ ਸ਼ਾਲ ਨਹੀਂ, ਭੋਰਾ ਵੀ
ਠੀਕ ਹੈ। ਜਿਵੇਂ ਪਹਿਲਾ ਸੂਆ ਸੂਈ ਆ, ਆਰਾਮ ਨਾਲ ਬਹਿ ਕੇ ਥੱਲੇ ਹਨਾ। ਸੋ ਬੱਚੇ ਆਪਾਂ ਦੁਬਾਰਾ, ਬੱਚੇ ਸਾਰੇ ਜਾਣੇ ਮੇਰੇ ਖੜੇ ਤੋਂ ਲੱਗੇ ਹੋਏ ਇਹਨਾਂ ਦੇ ਥੱਲੇ ਬੱਚੇ ਲਾ ਕੇ, ਕਿਉਂਕਿ ਪਸਮਾ ਫੜ ਗਈਆਂ ਜਮਾ ਹਨਾ। ਮਗਰ ਥੱਲੇ ਮੇਰੇ ਧਾਰਾ ਮਾਰਦੇ। ਸੋ ਦੇਖ
ਜਿਹੜੀ ਚੀਜ਼ ਹੋਊਗੀ
ਕਿੰਨਾ ਕੁ ਦੁੱਧ ਹਾਜ਼ਰਾ ਥੱਲੇ,
ਬਾਈ। ਇਸ ਟਾਈਮ ਇਹਦੇ ਥੱਲੇ ਬਾਰਾਂ ਕਿਲੋ ਬੌੜੀ ਤਿਆਰ ਆ। ਇਹਦੇ ਆਰਡਰ ਤੋਂ ਚਾਹੇ ਮੈਂ ਅਠਾਰਾਂ ਕਹਿ ਦਿਆਂ, ਪੰਦਰਾਂ ਕਹਿ ਦਿਆਂ, ਤਾਂ ਹਰ ਇੱਕ ਵੀਰ ਮੰਨੂਗਾ।
ਤੇ ਨਾੜਾਂ ਨਾਲ ਤਾਂ ਗੁੰਦੀ ਪਈ ਆ ਜਮਾ।
ਮੈਂ ਕਿਹਾ ਨਾਲਾਂ ਨਾਲ ਗੁੰਦੀ ਪਈ ਆ, ਦੁੱਧ ਸੋਲਾਂ ਤੋਂ ਸਤਾਰਾਂ ਕਿਲੋ ਖੁੱਲਾ ਕੱਢ ਦੂਗੀ ਇਹ।
ਤੇ
ਚੰਗੀ ਕੇਅਰ ਕਰਨ ਵਾਲਾ ਹੋਇਆ ਤਾਂ ਵੀਹ ਕਿਲੋ ਵੀ ਕੱਢ ਦੂਗੀ, ਨਹੀਂ ਸੋਲਾਂ ਕਿਲੋ ਖੁੱਲਾ ਮੰਨ ਕੇ ਲੈ।
ਰੇਟ ਇਹਦਾ ਕੀ ਰਹਿਣਾ ਹੈਗਾ?
ਬਾਈ ਇਹ ਰੇਟ ਇਹਦਾ ਸਤਵੰਜਾ ਹਜ਼ਾਰ ਰੁਪਈਆ, ਦੁੱਧ ਸੋਲਾਂ ਸਤਾਰਾਂ।
ਦੁੱਧ ਸੋਲਾਂ ਸਤਾਰਾਂ ਵਾਲੇ।
ਤੋਰ ਦੇ ਪੁੱਤ।
ਸੋ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਹਵਾਨੇ ਤੇ ਨਾੜਾ ਨੂੜਾ ਬਹੁਤ ਆ, ਪਿੱਛੇ ਇਹਦੇ ਬੱਚੀ ਆ।
ਬਸ ਇੱਕ ਮੈਂ ਹੱਥ ਬੰਨ ਕੇ ਬੇਨਤੀ ਕਰਦਾ ਬਾਰ-ਬਾਰ ਵੀਰਾਂ ਨੂੰ, ਪੰਜ ਚਾਰ ਹਜ਼ਾਰ ਘੱਟ ਵਾਲਾ ਵੀਰ ਬਣ ਕੇ ਨਾ ਖੇਚਲਾ ਕਰਿਓ।
ਹੁਣ ਅਗਲਾ ਕੋਈ ਸਤਵੰਜਾ ਮੰਗਿਆ ਨਹੀਂ, ਮੰਗਣ ਤੋਂ ਸੱਤਰ ਮੰਗਿਆ ਜਾਂਦਾ ਹਨਾ।
ਬਸ ਮੰਗਣ ਨੂੰ ਮੈਂ ਪੈਂਹਠ ਮੰਗ ਲੈਂਦਾ, ਸੱਤਰ ਮੰਗ ਲੈਂਦਾ, ਪਰ ਇਹਦਾ ਸਤਵੰਜਾ ਹਜ਼ਾਰ ਲੈਣਾ ਹੀ ਆਪਾਂ।
ਸੋ ਵੀਰੋ ਆਮ ਤੀਹ ਪੈਂਤੀ ਹਜ਼ਾਰ ਰੁਪਏ ਆਪਾਂ ਕਹਿੰਦੇ ਘਰੇ ਬੱਚੀ ਨੂੰ ਦੇਖਣ ਜਾ ਵੜੀ ਦੀ ਮਾਂ ਥੱਲੇ ਵੀਹ ਕਿਲੋ ਸੀ, ਚਾਲੀ ਕਿਲੋ ਦੀ ਫੰਡਰ ਬੱਚੀ ਦਾ ਰੇਟ ਹੁੰਦਾ, ਕਿਉਂਕਿ ਵਪਾਰ ਦਾ ਕੰਮ ਆ, ਨਾਗ ਦਸ ਬਾਰਾਂ ਖੜੇ ਆ, ਦੋ ਹਜ਼ਾਰ ਤਿੰਨ ਹਜ਼ਾਰ ਬਣਾਉਣਾ ਇੱਕ ਪਸ਼ੂ ਦੇ ਵਿੱਚੋਂ, ਤੇ ਐ ਨਹੀਂ ਪਤਾ ਵਿੱਚ ਕੋਈ ਪੈਸੇ ਲੈਣ ਵਾਲੀ ਵੀ ਆ ਜਾਂਦੀ ਹੈ ਹਨਾ।
ਬਸ ਜੀ ਬਾਈ ਇਹ ਸਾਰਾ ਕੁਛ ਹੀ ਆ।
ਠੀਕ ਹੈ। ਤੇ ਅੱਗੇ ਤਿੰਨ ਨੰਬਰ ਦੇਖੇ ਨੇ ਆਪਾਂ।
ਪਲੂਣ ਵੱਛੀ ਆ, ਦੋ ਦੰਦ ਆ ਬਾਈ ਜੀ, ਪਿਓਰ ਜਮਾ।
ਬੱਚਾ
ਰਾਤ ਸੂਈ ਆ, ਆਪਣੇ ਕੋਲੇ ਸੂਈ ਆ, ਜੇਰ ਜੱਪੇ ਦੀ ਜਮਾ ਸਾਫ ਆ।
ਬੱਚਾ ਮੇਲ ਕਾ?
ਬੱਚਾ ਜੀ ਬੱਚਾ ਪਹਿਲਣ ਹੈਗੀ ਆ ਜਮਾ, ਸੀਲ ਠੰਡੀ ਆ, ਹਰ ਇੱਕ ਚੀਜ਼ ਦੀ ਗਾਰੰਟੀ ਆ।
ਠੀਕ ਹੈ, ਪਹਿਲਾ ਸੂਆ।
ਤੋਰ ਦੇ ਪੁੱਤ।
ਠੀਕ ਹੈ। ਦੁੱਧ ਕਿੰਨਾ ਕੁ ਹਾਜ਼ਰ ਹੋਊ?
ਵੀਰੇ ਤੜਕੇ ਆਪਾਂ ਚਾਰ ਕਿਲੋ ਕੱਢਿਆ, ਹੁਣ ਹਜੇ ਚਵਾਈ ਕਰਨੀ ਆ। ਐਵੇਂ ਨਹੀਂ ਕਹਿੰਦੇ ਵੀ ਅਸੀਂ ਰਾਤ ਤੜਕੇ ਬਾਰਾਂ ਕਿਲੋ ਕੱਢਤਾ ਸੀ, ਇਹਨੇ ਉਹਦਾ ਕੋਈ ਫਾਇਦਾ ਨਹੀਂ।
ਦੁੱਧ ਮੰਨ ਕੇ ਚੱਲੀਏ ਵੀ ਅੰਦਾਜ਼ਾ ਕਿੱਥੇ ਕੁ ਚੱਲੂਗੀ ਇਹ?
ਦੁੱਧ ਬਾਈ ਜੀ ਪੰਦਰਾਂ ਕਿਲੋ ਮੰਨ ਕੇ ਲੈ ਲੈ, ਹੁਣ ਨੂੰ ਅਠਾਰਾਂ ਕਹੀ ਜਦੋਂ ਆਪਾਂ ਵੀਹ ਕਹੀ ਚਲੀਏ, ਪੰਦਰਾਂ ਕਿਲੋ ਖੁੱਲਾ ਪਾਊਗੀ।
ਰੇਟ ਇਹਦਾ ਕੀ ਆ?
ਬਾਈ ਜੀ ਰੇਟ ਇਹਦਾ ਪਚਵੰਜਾ ਹਜ਼ਾਰ ਰੁਪਿਆ, ਬਸ ਹਾਂ ਨਾ ਵਾਲਾ ਕੰਮ ਹੀ ਹੈ ਇਹਦਾ ਬਸ।
ਜਾਇਜ਼ ਗੱਲ ਆ। ਲੇਵਾ ਦੇ ਕੇ ਅਠਾਰਾਂ ਉੱਨੀ ਕਹਿ ਦਈਏ, ਨਹੀਂ ਦਿੰਦੀ।
ਨਹੀਂ ਬਾਈ ਕੋਈ ਫਾਇਦਾ ਨਹੀਂ ਦੇਣ ਨੂੰ, ਇਹ ਦੁੱਧ ਅਠਾਰਾਂ ਕਿਲੋ ਵੀ ਦੇ ਸਕਦੇ ਆ, ਬਰੀਡ ਦੀ ਘਾਟ ਨਹੀਂ, ਕਿਸੇ ਚੀਜ਼ ਦੀ ਘਾਟ ਨਹੀਂ ਇਹਨੂੰ।
ਸੋ ਵੀਰੋ ਵਿਦ
ਪਰ ਆਪਾਂ ਨਹੀਂ ਇਹ ਗੱਲ ਕਹਿ ਕੇ ਦੇਣੀ ਵੀ ਇਹ ਐਂ ਦੇਊਗੀ ਐਂ ਦੇਊਗੀ, ਆਪਾਂ ਕਿਸੇ ਨੂੰ ਭੁਲਾਉਣਾ ਨਹੀਂ ਹੈਗਾ। ਸਾਫ ਸੁਥਰਾ ਕਾਰੋਬਾਰ ਕਰਨਾ। ਤੀਜੀ ਪੀੜ੍ਹੀ ਵਪਾਰ ਚ ਹੋ ਗਈ, ਮੇਰਾ ਪਿਓ ਵੀ ਇਹੀ ਕਿੱਤਾ ਕਰਦਾ ਸੀ, ਹੁਣ ਮੈਂ ਆ, ਗਾਹਾਂ ਮੇਰੀ ਔਲਾਦ ਨੇ ਵੀ ਇਹੀ ਕੰਮ ਕਰਨਾ, ਅਸੀਂ ਕਿਹੜਾ ਕੋਈ ਹੋਰ ਕਿੱਤੇ 'ਚ ਵੜਨਾ।
ਠੀਕ ਜਾਇਜ਼ ਗੱਲ ਆ। ਚਾਰ ਨੰਬਰ ਜਿਹੜੀ ਦੇਖੀ ਜਾਂਦੇ ਆਪਾਂ,
ਤੋਰ ਪੁੱਤ। ਦੂਜਾ ਸੂਆ ਬਾਈ ਜੀ,
ਇਹ ਕਿਹੜਾ? ਠੀਕ ਹੈ,
ਆਪਣੇ ਕੋਲ ਸੂਈ ਸਵਾਈ ਆਈ ਹੈ, ਸੂਈ ਨੂੰ ਅੱਜ ਚੌਥਾ ਦਿਨ, ਰਾਤ ਆਈ ਹੈ ਆਪਣੇ ਕੋਲ।
ਠੀਕ ਹੈ। ਠੀਕ ਹੈ। ਠੀਕ ਹੈ।
ਜੇਰ ਚੱਪੇ ਦੀ ਸਾਫ ਆ, ਮਾਲਕ ਨੇ ਦੱਸਿਆ।
ਠੀਕ ਹੈ। ਆਪਣੇ ਕੋਲ ਗੰਦ ਮੰਦ ਕੁਛ ਨਹੀਂ ਮਾਰਿਆ ਨੇ।
ਨਹੀਂ, ਕੋਈ ਭੋਰਾ ਵੀ ਨਹੀਂ ਬਾਈ। ਜਿਹੜੀ ਆਪਣੇ ਕੋਲੇ ਸੂਈ ਹੋਊ ਆਪਣੇ ਕੋਲੇ ਸੂਈ ਹੋਊ, ਜਿਹੜੀ ਬਾਹਰੋਂ ਸੂਈ ਸਵਾਈ ਆਈ ਆ ਉਹ ਬਾਹਰੋਂ ਸੂਈ ਸਵਾਈ ਆਈ।
ਠੀਕ ਹੈ। ਦੁੱਧ ਕਿੰਨਾ ਕੁ ਐਸਟੀਮੇਟ?
ਠੰਡੀ ਸੀਲ ਤੇ ਉੱਥੇ ਲੈ ਚੱਲ ਪੁੱਤ ਬੱਚੇ ਕੋਲ।
ਠੀਕ ਹੈ, ਦੁੱਧ।
ਵੀਰੇ ਰਾਤ ਇਹ ਖਾਲੀ ਕਰੀ ਸੀਗੀ ਆਪਾਂ, ਰਾਤ ਦੁੱਧ ਕੱਢਿਆ ਸੀ ਸੱਤ ਕਿਲੋ, ਤੜਕੇ ਬੱਚਾ ਚੰਗਾ ਕੇ ਕੱਢਿਆ ਸੀ ਪੰਜ ਕਿਲੋ।
ਠੀਕ ਹੈ। ਠੀਕ ਹੈ।
ਇਸ ਟਾਈਮ ਐ ਮੰਨੋ ਵੀ ਚੌਦਾਂ ਪੰਦਰਾਂ ਕਿਲੋ ਸਟਾਰਟਿੰਗ ਆ ਦੁੱਧ, ਐ ਮੰਨ ਲਓ ਵੀ ਦੁੱਧ ਦੇ ਸਕਦੀ ਆ ਇਹ ਵੱਛੀ ਅਠਾਰਾਂ ਤੋਂ ਵੀਹ ਕਿਲੋ।
ਸਟਾਰਟਿੰਗ ਆ। ਰੇਟ ਇਹਦਾ ਕੀ ਰਹਿਣਾ ਹੈਗਾ?
ਠੰਡੀ ਸੀਲ।
ਠੀਕ ਹੈ। ਧਾਰਾਂ ਧੂਰਾ ਇੱਕ ਨੰਬਰ ਆ ਹਨਾ। ਸੋ ਦੇਖੋ, ਕੋਈ ਭੂਰ ਸਰਲਾ ਨਹੀਂ ਤੇ ਮਗਰ ਵੀ ਧਾਰਾਂ ਮਾਰਦੀ ਇਹਦੇ।
ਚਵਾਈ ਦਿਖਾਉਣ ਦਾ ਆਪਣਾ ਇਹੀ ਮਕਸਦ ਆ ਵੀ ਕਿਸੇ ਵੀ ਵੀਰ ਨੂੰ, ਖੜ ਜਾ ਪੁੱਤ ਖੜ ਜਾ, ਕੋਈ ਆਪਾਂ ਨਿਆਣਾ ਨਹੀਂ ਪਾਇਆ, ਕੁਛ ਨਹੀਂ ਪਾਇਆ।
ਤੇ ਰੇਟ ਇਹਦਾ ਕੀ ਰਹੂਗਾ?
ਇਹਦਾ ਜਿਹੜਾ ਰੇਟ ਆ ਬਾਈ ਉਹ ਸੱਠ ਹਜ਼ਾਰ ਰੁਪਈਆ।
ਮਾਨਤਾਨ ਹੋ ਜਾਊਗਾ।
ਮਾਨਤਾਨ ਕਰ ਦਿਆਂਗੇ, ਜਿਹੜਾ ਹਜ਼ਾਰ ਤੋਂ ਦੋ ਹਜ਼ਾਰ ਦਾ ਮਤਲਬ ਕੋਈ ਹੋਊਗਾ ਦੂਰ ਵਾਲਾ ਬੰਦਾ ਹੋਊ ਤਾਂ ਦੋ ਛੱਡ ਦਿਆਂਗੇ।
ਤੇ ਦੁੱਧ ਫੈਟ ਵਾਲਾ ਪਾਊਗੀ।
ਮੈਂ ਕਿਹਾ ਜਮਾਂ ਫੈਟ ਵਾਲਾ ਬਾਈ, ਪੂਰਾ ਟੌਪ ਕਲਾਸ।
ਕੱਦ ਵਿੱਡ ਬਹੁਤ ਆ ਹਨਾ। ਠੀਕ ਹੈ। ਦੁੱਧ ਐਵਰੇਜ ਸਤਾਰਾਂ
ਬਸ ਇਹ ਹੱਥ ਬੰਨ੍ਹ ਕੇ ਬਾਰ-ਬਾਰ ਬੇਨਤੀ ਆ ਵੀ ਘੱਟ ਵਾਲਾ ਵੀਰ ਨਾ ਹੀ ਫੋਨ ਲਾਇਓ।
ਐਵਰੇਜ ਸਤਾਰਾਂ ਅਠਾਰਾਂ ਇਹਦੇ ਚੱਲ ਜੂ।
ਮੈਂ ਕਿਹਾ ਖੁੱਲੀਆਂ ਕੱਢਣਗੀਆਂ ਆਰਾਮਦਾਰੀ ਨਾਲ ਵੀਰੇ।
ਤੇ ਅੱਗੇ ਜਿਹੜੇ ਦੇਖੇ ਨੇ ਆਪਾਂ ਪੰਜਵਾਂ ਨੰਬਰ ਗੱਭਣ ਹਨਾ,
ਗੱਭਣ ਬਾਈ ਜੀ, ਮਾਲਕ ਨੇ ਦੁੱਧ ਆਪਾਂ ਨੂੰ ਚੌਵੀ ਕਿਲੋ ਦੱਸਿਆ ਵੀਰੇ, ਪਰ ਜਿਹੜੀ ਗਰਮੀ ਆ ਉਹ ਵੀਹ ਕਿਲੋ ਮੰਨ ਕੇ ਲੈ, ਵੀਹ ਕਿਲੋ ਦਾ ਆਰਾਮਦਾਰੀ ਦਾ ਕੱਢੂਗੀ।
ਕਿਹੜਾ ਸੂਆ ਸੀ? ਠੀਕ ਹੈ। ਵੀ ਵੀਹ ਕਿਲੋ ਤੇ ਚੱਲੂਗੀ।
ਸੂਆ ਦੂਜਾ ਗਈ, ਬਰੀਡ ਬਰੂਡ, ਮੂੰਹ ਮੱਥਾ, ਬੋਡੀ weight, ਹਰ ਇੱਕ ਚੀਜ਼ ਦਾ ਇਹਨੂੰ ਓਕੇ ਆ ਜਮਾ, ਕਿਸੇ ਪਾਸੇ ਵੀ ਹੱਥ ਧਰਾ ਨਹੀਂ ਹੈਗੀ ਭੋਰਾ ਵੀ।
ਠੀਕ ਹੈ। ਠੀਕ ਹੈ। ਰੇਟ ਇਹਦਾ ਕੀ ਰਹਿਣਾ ਹੈਗਾ?
ਜੇ ਆਪਣੇ ਕੋਲੇ ਖੜੀ ਰਹੇਗੀ ਆਪਾਂ ਬਾਈ ਤੋਂ ਚੌਵੀ ਕਿਲੋ ਆਪਾਂ ਚਵਾ ਕੇ ਵੀ ਦੇ ਦਿਆਂਗੇ, ਪਰ ਜਿਹੜਾ ਵੀਰ ਲਊਗਾ ਉਹ ਵੀਹ ਕਿਲੋ ਮੰਨ ਕੇ ਲਵੇ।
ਠੀਕ ਹੈ। ਰੇਟ ਵੀਹ ਕਿਲੋ ਵਾਲੇ ਦਾ ਕੀ ਹੈ ਅੱਜ?
ਅੱਜ ਇਹਦਾ ਰੇਟ ਇਹਦਾ ਪਝੱਤਰ ਹਜ਼ਾਰ ਰੁਪਇਆ ਬਾਈ।
ਜਾਇਜ਼ ਗੱਲ ਆ। ਸੋ ਵੀਰੋ ਪਚੱਤਰ ਹਜ਼ਾਰ ਰੇਟ, ਹਫਤਾ ਖੰਡ ਲੈਂਦੀ ਪਈ ਹੈ, ਦੁੱਧ ਵੀਹ ਤੇ ਚੱਲਣ ਵਾਲੀ ਹੈਗੀ ਹੈ।
ਬਾਹਲੀ ਪੋਲੀ ਪੂਲੀ ਆ ਵੀਰੇ,
ਹਾਲੇ ਝੋਲੇ 'ਚ ਪੰਪ ਪਾਇਆ ਹੁੰਦਾ,
ਤੇਰੇ ਵਾਲੀ ਕਹਾਵਤ ਹਲੇ ਐ ਨਾਲ ਵੀ ਸਿਰ ਚੋਂ ਪੂਣੀ ਕੱਤੀ ਐ ਇਹਨੇ।
ਜਮਾ ਝੋਲੇ ਪੰਪ ਪਾਇਆ, ਬਾਕੀ ਝੋਲਾ ਖਾਲੀ ਪਿਆ ਹਲੇ।
ਮੈਂ ਕਿਹਾ ਪੂਰੀ ਚੰਗੀ ਬਣੂਗੀ।
ਠੀਕ ਹੈ।
ਦੂਜੀ ਗੱਲ, ਜਿਹੜੀ ਵੀ ਗਾਂ ਆਪਣੇ ਕੋਲੋਂ ਕੋਈ ਵੀਰ ਲੈ ਕੇ ਜਾਊਗਾ ਆਪਣੀ ਖਾਣੇ ਦੀ ਫੁੱਲ ਗਾਰੰਟੀ ਹੋਊਗੀ, ਠੀਕ ਆ, ਦੁੱਧ ਅਗਲੇ ਦੀ ਸੇਵਾ ਦਾ।
ਠੀਕ ਹੈ। ਠੀਕ ਹੈ। ਜਾਇਜ਼ ਗੱਲ। ਅੱਗੇ ਦੇਖੀਏ ਨੇ ਆਪਾਂ ਇੱਕ ਦੋ ਤਿੰਨ ਚਾਰ ਛੇਵਾਂ ਨੰਬਰ, ਕਿਹੜਾ ਸੂਆ ਸੂੰਦੀ ਪਈ ਹੈ?
ਸਾਹੀਵਾਲ ਵੀਰੇ, ਸੂਆ ਦੂਜਾ ਬਾਈ ਜੀ,
ਠੀਕ ਹੈ।
ਤੋੜ ਦੇ।
ਕੈ ਦਿਨ ਲੈਂਦੀ ਹੈ?
ਹਫਤਾ ਦੱਸਿਆ ਮਾਲਕ ਨੇ, ਦਸ ਦਿਨ ਮੰਨ ਕੇ ਲੈ।
ਦਸ ਲੈ ਜੂਗੀ। ਦੁੱਧ ਕਿੰਨੇ ਕੁ ਤੇ ਚੱਲਣ ਵਾਲੀ ਹੈ ਇਹ?
ਚੌਦਾਂ ਕਿਲੋ ਪਲੂਣ ਦਾ ਦਿੱਤਾ ਹੋਇਆ ਬਾਈ ਜੀ। ਲੋਕਲ ਗਾਂ ਕੀ ਇੱਥੋਂ ਦੀ ਆਪਣੇ ਨੇੜੇ ਪਿੰਡ ਦੀ ਹੋਈ ਹੈਗੀ, ਅਮਰਾ ਸਿੰਘ ਵਾਲੇ ਤੋਂ ਲਈ ਆਪਾਂ ਇਹ।
ਠੀਕ ਹੈ। ਠੀਕ ਹੈ।
ਦੁੱਧ ਦੀ ਹਰ ਇੱਕ ਚੀਜ਼ ਦੀ ਗਾਰੰਟੀ ਆ, ਪੂਰੀ ਵਧੀਆ ਸੀਲ ਠੰਡੀ ਆ।
ਠੀਕ ਹੈ।
ਬੁੜੀਆਂ ਕੁੜੀਆਂ ਜਿਵੇਂ ਮਰਜ਼ੀ ਧੀ ਭੈਣ ਚੋਲੇ। ਐ ਮੰਨੋ ਜਿਹੜਾ ਵੀਰ ਅੱਜ ਮੱਝ ਤੇ ਲੱਖ ਰੁਪਈਆ ਲਾਉਣ ਨੂੰ ਫਿਰਦਾ ਵੀ ਮੈਂ ਅੱਠ ਕਿਲੋ ਵਾਲੀ ਨੌ ਕਿਲੋ ਵਾਲੀ ਮੱਝ ਲੈ ਲਾਂ, ਉਹਦੇ ਲਈ ਪੂਰਾ ਬੈਨੀਫਿਟ ਆ ਇਹ।
ਠੀਕ ਹੈ।
ਨਾਲੇ ਜਿਹੜੀ ਫੈਟ ਵੀ ਮੱਝਾਂ ਵਾਲੀ ਆਉਣੀ ਹੈ ਇਹਦੀ, ਤੇ ਸੀਲ ਠੰਡੀ ਵੀ।
ਠੀਕ ਹੈ।
ਠੀਕ ਹੈ, ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਮੰਨ ਲਈਏ ਹੈਗੀ ਆ।
ਪੰਦਰਾਂ ਕਿਲੋ ਖੁੱਲਾ ਪਾ ਦੂਗੀ ਬਾਈ।
ਭਾਅ ਇਹਦਾ ਕੀ ਰਹੂਗਾ?
ਬਾਈ ਜੀ ਭਾਅ ਇਹਦਾ ਪੰਜਾਹ ਹਜ਼ਾਰ ਰੁਪਈਆ, ਮਾਨਤਾਨ ਕਰ।
ਮਾਨਤਾਨ ਹੋ ਜੂ। ਅੱਗੇ ਆ ਗਈ ਮੱਝ।
ਹਾਂਜੀ,
ਪਹਿਲੇ ਨੰਬਰ ਤੇ ਮੱਝ ਜਿਹੜੀ ਖੜੀ ਹੈਗੀ,
ਇਹਨੂੰ ਬਾਈ ਜੀ ਪੰਜਵਾਂ ਦਿਨ ਸੂਈ ਨੂੰ ਆ।
ਥਾਣੇ ਦੇ ਪੰਜ ਆ ਹਨਾ,
ਨਹੀਂ ਬਾਈ, ਉਹ ਚੱਲਦੀ ਨਹੀਂ ਬਾਈ।
ਉਹ ਅਰਲੇ ਪਾਸੇ ਹੀ ਗੱਲੇ।
ਹਾਂ, ਉਹ ਊਂ ਆ, ਚੱਲਦੀ ਨਹੀਂ, ਪੂਰਾ ਇੱਕ ਤੌਂਕਾ ਵੀ ਨਹੀਂ ਆਉਂਦਾ ਉਹਦੇ ਚੋਂ।
ਠੀਕ ਹੈ, ਬਾਕੀ ਚਾਰ ਥਣਾਂ ਚ ਧਾਰਾ ਵਧੀਆ ਆਉਂਦੀ ਆ।
ਤੋਰ ਦੇ ਪੁੱਤ। ਮੈਂ ਕਿਹਾ ਸੋਨੇ ਵਰਗੀ ਆ, ਚਵਾਈ ਦੀ ਪੂਰੀ ਫੁੱਲ ਗਰੰਟੀ ਆ।
ਬੱਚਾ ਕੱਟੀ ਹੈਗੀ,
ਹਾਂ, ਕੱਟੀ ਮੰਗ ਵੀਰੇ।
ਸੂਈ ਲੱਗਦਾ ਦਿਨ ਹੋ ਗਏ ਪੰਜ ਸੱਤ ਨਾ।
ਇਹਨੂੰ ਸੂਈ ਨੂੰ ਬਾਈ ਸੱਤ ਦਿਨ ਹੋ ਗਏ ਅੱਜ।
ਠੀਕ ਹੈ, ਤੇ ਇਹ ਸੂਆ ਹੋਊ ਮੇਰੇ ਹਿਸਾਬ ਨਾਲ।
ਦੂਜਾ ਬਾਈ ਜੀ, ਦੂਜਾ ਪਿਓਰ ਰਾਜਸਥਾਨ ਦੀ ਮੈਂ ਇਹ।
ਠੀਕ ਹੈ,
ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਆ ਮਾਲਕ ਨੇ, ਤੀਜਾ ਮੰਨ ਲੈ ਵੀਰ ਲੈਣ ਵਾਲਾ।
ਜਾਇਜ਼ ਗੱਲ ਆ, ਚਾਹੇ ਤੀਜਾ ਮੰਨੀ ਜਾਵੇ ਹਨਾ।
ਹਾਂ, ਕੀ ਗੱਲ ਹੁੰਦੀ ਹੈ ਨਾ, ਸੂਆ ਤਾਂ ਬਾਈ ਹੁਣ ਆਪਣੇ ਕੋਲ ਪਸ਼ੂ ਬਾਹਰੋਂ ਆਏ ਹੁੰਦੇ, ਜਿਵੇਂ ਆਪਾਂ ਨੂੰ ਮਾਲਕ ਡਿਟੇਲ ਦੇ ਦਿੰਦਾ, ਆਪਾਂ ਮੂਹਰੇ ਉਹੀ ਚੀਜ਼ ਰਿਪੀਟ ਕਰ ਦਿੰਨੇ ਆ।
ਠੀਕ ਹੈ, ਜਿਵੇਂ ਅਗਲਾ ਦੱਸ ਦਿੰਦਾ ਲੈਣ ਵਾਲਾ ਤੀਜਾ ਮੰਨ ਕੇ ਲੈ ਲੈ ਇਹਨੂੰ।
ਹਾਂ ਜੀ, ਤੀਜਾ ਮੰਨ ਕੇ ਲੈ ਲੈ। ਪਰ ਜਿਹੜੀ ਥਣ ਲੇਵੇ ਵਾਲੀ ਗੱਲ ਆ, ਚਵਾਈ ਵਾਲੀ ਗੱਲ ਆ, ਇਸ ਟਾਈਮ ਇਹਦੇ ਥੱਲੇ ਕੱਟੀ ਨੂੰ ਚੰਗਾ ਕੇ ਦਸ ਕਿਲੋ ਬੌਲੀ ਤਿਆਰ ਆ।
ਠੀਕ ਹੈ, ਠੀਕ ਹੈ, ਨੌ ਲੀਟਰ ਨਿਬੜਨਗੇ ਜਮਾ।
ਮੈਂ ਕਿਹਾ ਦਸ ਨਿਬੜਨਗੇ ਬਾਈ, ਗਿਆਰਾਂ ਗਾ ਦਸ ਨਿਬੜਨਗੇ ਜਮਾ।
ਰੇਟ ਇਹਦਾ ਰੇਟ ਇਹਦਾ ਕੀ ਰਹਿਣਾ ਫਿਰ?
ਜਿਹੜਾ ਦਾ ਰੇਟ ਹੋਊਗਾ ਵੀਰੇ, ਮੁੱਲ ਕਰਾਉਣ ਨੂੰ ਬਿਆਸੀ ਕਰਾ ਲਏ, ਪਚਾਸੀ ਕਰਾ ਲਏ ਅਗਲਾ, ਪਝੱਤਰ ਹਜ਼ਾਰ ਦੀ ਆਪਾਂ ਦੇ ਦਿਆਂਗੇ।
ਠੀਕ ਹੈ, ਠੀਕ ਹੈ, ਪਚੱਤਰ ਹਜ਼ਾਰ ਦੀ ਮੱਝ ਆਪਾਂ ਦੇ ਦਾਂਗੇ ਤੇ ਦੁੱਧ ਦਸ ਕਿਲੋ ਇਹ ਥੱਲੇ ਹਾਜ਼ਰ ਆ।
ਆਪਾਂ ਨਹੀਂ
ਹਫ਼ਤੇ ਅੱਠ ਦਿਨ ਦੀ ਸੂਈ ਵੀ ਹੈ। ਧਾਰਾਂ ਦੇਖੋ ਇਹਦੇ ਜਮਾ, ਕਿਆ ਬਾਤ, ਮੋਟਾ ਮੋਟਾ ਚੋਣਾ, ਪੂਰਾ ਸਾਫ ਸੁਥਰਾ ਜਮਾ, ਕੋਈ ਭੂਰ ਸਰਲਾ ਨਹੀਂ ਤੇ ਚਵਾਈ ਦੀ ਨਰਮਾ ਜਮਾ,
ਮੈਂ ਕਿਹਾ ਬਾਈ ਭੋਲੀ ਜਮਾ, ਕੋਈ ਮਰਜ਼ੀ ਬੁੜੀ ਕੁੜੀ ਭੈਣ ਕੋਈ ਮਰਜ਼ੀ ਚੋਲਾ ਲੈ, ਇਹਦੇ ਬੱਚੀ ਚੋਂ ਕੋਈ ਵਾਸਤਾ ਨਹੀਂ ਆਉਣਾ, ਕਹਿੰਦਾ ਪਤਾ ਨਹੀਂ ਉਹੀ ਲੱਗਦੀ ਆ ਬਈ।
ਉਹ ਦੇਖਣ ਨੂੰ ਅਦੀ ਨਹੀਂ ਗੱਲੀ।
ਉਹ ਪਿਓਰ ਰਾਜਸਥਾਨ ਦੀ ਮੈਂ, ਜੇ ਕੋਈ ਬੰਦਾ ਆਪਾਂ ਨੂੰ ਐਂ ਕਹਿ ਦੇਣਾ ਵੀ ਮੈਂ ਪੰਜਾਬ ਚੋਂ ਲਈ ਆ, ਨਾਲੇ ਮੈਂ ਫਰੀ ਦੇ ਦਿਆਂਗੇ, ਪੰਜਾਹ ਹਜ਼ਾਰ ਰੁਪਇਆ ਨਾਮ ਦੇ ਦਿਆਂਗੇ।
ਠੀਕ ਹੈ, ਠੀਕ ਹੈ। ਅੱਗੇ ਜਿਹੜੀ ਨਾਲ ਝੋਟੀ ਸੂਈ ਦੇਖੀ ਜਾਂਦੇ ਆਪਾਂ।
ਪਲੂਣ ਕੱਟੀ ਆ ਵੀਰੇ, ਦੋ ਦੰਦ ਆ।
ਠੀਕ ਹੈ, ਕਿਆ ਇੱਕ ਦਿਨ ਹੋ ਗਏ ਸੂਈ ਨੂੰ?
ਤੋ ਇਹਨੂੰ ਤੀਜਾ ਦਿਨ ਸੂਈ ਨੂੰ ਵੀਰੇ ਆਪਣੇ ਕੋਲੇ ਸੂਈ ਆ, ਆਪਾਂ ਗੱਭਣ ਲਈ ਸੀ ਇਹ।
ਠੀਕ ਹੈ, ਠੀਕ ਹੈ,
ਬੱਚੇ ਤੇ ਬੇਮੂਲੀ ਮਾੜੀ ਜਿਹੀ ਔਲ ਕਰਦੀ ਆ, ਉਹ ਐ ਨਹੀਂ ਹੈਗਾ ਧੋ ਦੇ।
ਠੀਕ ਹੈ। ਆ ਮਾੜੀ ਮੋਟੀ ਪਹਿਲਾਂ ਤਾਂ ਕਰ ਦਿੰਦੇ ਪੰਜ ਸੱਤ ਦਿਨ।
ਹਾਂ, ਵੱਡੀ ਝੋਟੀ ਆ, ਵੱਡੇ ਬੋਡੀ weight ਦੀ ਆ
ਠੀਕ ਹੈ, ਤੇ ਦੁੱਧ ਹੁਣ ਕਿੰਨਾ ਹੈਗਾ?
ਬਾਈ। ਦੁੱਧ ਬੱਚੇ ਨੂੰ ਚੰਗਾ ਕੇ ਛੇ ਕਿਲੋ ਆ।
ਛੇ ਕਿਲੋ, ਤਿੰਨ ਕਿਲੋ ਟਾਈਮ ਦਾ।
ਹਾਂ, ਤਿੰਨ ਕਿਲੋ ਟਾਈਮ ਦਾ। ਪਰਸੋਂ ਹੀ ਹਜੇ ਸੂਈ ਆ, ਆਪਣੇ ਕੋਲੇ ਸੂਈ ਆ।
ਠੀਕ ਹੈ,
ਐਵੇਂ ਕੌਣ ਆਪਾਂ ਨੌ ਕਿਲੋ ਕਹਿ ਦਈਏ, ਦਸ ਕਿਲੋ ਕਹਿ ਦਈਏ, ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ।
ਪਰ ਜਿਹੜੀ ਝੋਟੀ ਦਾ ਰੰਗ ਰੂਪ ਆ, ਬੋਡੀ weight ਆ ਤੇ ਬਣਾਵਟ ਆ, ਦੁੱਧ ਬਾਰਾਂ ਕਿਲੋ ਕੱਢੂਗੀ ਖੁੱਲਾ।
ਰੇਟ ਇਹਦਾ ਕੀ ਆ?
ਬਾਈ ਜੀ ਰੇਟ ਇਹਦਾ ਜਿਹੜਾ ਮੁੱਲ ਹੈਗਾ ਉਹ ਅੱਸੀ ਹਜ਼ਾਰ ਰੁਪਿਆ, ਦੋ ਹਜ਼ਾਰ ਰੁਪਿਆ ਛੋੜ ਕਰ ਦੇਗੇ ਤੂੰ ਬਸ
ਅਠੱਤਰ ਹਜ਼ਾਰ ਝੋਟੀ ਦੇ ਦਾਂਗੇ, ਪਰ ਜਦੋਂ ਤੋਕੜ ਗੱਭਣ ਹੋ ਗਈ ਇੰਨੇ ਦੀ ਫੇਰ ਵਿਕੂ ਇਹ।
ਬਾਈ, ਉਹ ਤੋਂ ਵੱਧ ਵਿਕਣਾ ਇਹਨੇ।
ਜਾਇਜ਼ ਗੱਲ ਆ ਹਨਾ।
ਉਸ ਤੋਂ ਬਾਅਦ ਪਲੂਣ ਕੱਟੀ ਆ,
ਠੀਕ ਹੈ।
ਇਹ ਵੀ ਬੱਚਾ ਭੁੱਲੀ ਹੋਈ ਆ।
ਇਹ ਬੱਚਾ ਭੁੱਲ ਗਈ ਹੈ ਨਾ?
ਹਾਂ, ਬੱਚਾ ਭੁੱਲੀ ਆ, ਤਾਜ਼ੀ ਆਪਣੇ ਕੋਲੇ ਸੂਈ ਆ।
ਠੀਕ ਹੈ।
ਹਾਂ, ਇਹ ਪੰਜਾਹ ਹਜ਼ਾਰ ਦੀ ਦੇ ਦਿਆਂਗੇ।
ਜਾਇਜ਼ ਗੱਲ ਆ, ਜੇ ਕੋਈ ਬੰਦਾ ਮਿਹਨਤ ਕਰਨੀ ਪਊ ਥੋੜੀ।
ਮਿਹਨਤ ਕਰ ਲਵੇ ਤਾਂ ਪੰਜਾਹ ਹਜ਼ਾਰ ਦੀ ਦੇ ਦਿਆਂਗੇ ਆਪਾਂ ਕੋਈ।
ਦੁੱਧ ਦੁੱਧ ਚਾਰ ਪੰਜ ਕਿੱਲੋ ਹੋਊ ਦਾ।
ਬਾਈ ਇਹਨੂੰ ਬੱਚਾ ਜੰਗਾਉਂਦੀ ਆ, ਕਿਲੋ ਦੋ ਕਿਲੋ ਚੋਇਆਗਾ, ਆਪਣੇ ਕੋਲੇ ਸੂਈ ਸੀ।
ਠੀਕ ਹੈ।
ਹੋਰ ਚੀਜ਼ ਦੀ ਗਰੰਟੀ ਆਪਣੀ ਭਾਰ ਧੋਕੇ ਦੀ ਉਹ ਚੀਜ਼ ਦੀ।
ਠੀਕ ਹੈ।
ਹਾਂ,
ਮੋੜ ਲੈ ਵੀਰੇ, ਮੋੜ ਲੈ। ਸੋ ਵੀਰੋ, ਕਾਫੀ ਨਗ ਆਪਾਂ ਦਿਖਾਤੇ।
ਹਾਂ, ਅੰਦਰ ਨੂੰ।
ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੱਤ, ਜੱਗੀ ਡੇਅਰੀ ਫਾਰਮ ਬਰਨਾਲਾ, ਇੱਥੋਂ ਵੀਡੀਓ ਕਵਰ ਕੀਤੀ ਹੈ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਆਓ ਦੇਖੋ ਤੇ ਤਸੱਲੀ ਕਰਕੇ ਖਰੀਦੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।